ਇਹ ਐ ਮੇਰਾ ਨਿਊ ਸੂਟ ਮੈਂ ਕੱਪੜੇ ਪਵਾਤੇ ਸੀ ਤੇ ਹੁਣ ਇਹਨੂੰ ਮੈਂ ਸੌਂਦੀ ਪਈ ਆ ਮੈਂ ਥੋੜਾ ਸੌਜੂਗੀ ਨਾ ਫਰੈਸ਼ਲੀ ਹੋ ਜੂਗੀ ਇਰੀਟੇਟ ਹੋਈ ਪਈ ਆ ਬਹੁਤ ਜ਼ਿਆਦਾ ਕਰੂੰ ਆਪਾਂ ਨਿਕਲ ਕੇ ਸੀ ਦਿਸ ਇਜ਼ ਮਾਈ ਆਊਟਫਿਟ ਸੋ ਇਹ ਐ ਮੇਰੀ ਆਊਟਫਿਟ ਇਹਨੂੰ ਨਵਾਬ ਦੀ ਆਊਟਫਿਟ ਹਮਸੇਂ ਕੋ ਨਹੀਂ ਆਉਂਦੇ ਉਹ ਤਾਂ ਹੀ ਟਾਇਰਡ ਹੋ ਜਾਂਦੇ ਆ ਇਹਦਾ ਟਾਈਮ ਹੋ ਗਿਆ ਨਾ ਹੁਣ ਸੌਣ ਦਾ ਨਵਾਬ ਫ੍ਰੈਂਕੀ ਫਤਨੀ ਫੇ ਚਲ ਜਾਣਾ ਹਾਂ ਬਤ आपा जल्दी जल्दी चलिए चलिए चलो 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 ये चलो। आज फिर कौन कौन आया पता? पता कौन, कौन, है? ना। ना। ना कौन? ना। फते ना। फते एंड रतन है नवाब है फिर है ਕਿੰਨਾ ਘੱਟੀਆਂ ਬੰਦਲੇ ওকে ਜਿੰਗਨ ਵਾਇਆ ਆਪਾਂ ਪੋਸਟ ਚੈਰ ਤੇ ਜਿੰਦ ਤਾਂ ਟ੍ਰੇਨ ਸਟੇਸ਼ਨ ਆਪਾਂ ਪਹੁੰਚ ਗਏ ਹੁਣ ਆਪਾਂ ਕਰ ਰਹੇ ਆਂ ਵੇਟ ਅਸੀਂ ਆਉਣਾ ਸੀ ਨਵਾਬ ਦੇ ਡਾੜਾ ਦੇ ਨਾਲ ਬਟ ਉਹਨਾਂ ਦੀ ਸੀਗੀ ਜੌਬ ਇਸ ਲਈ ਸਾਨੂੰ ਕੱਲ੍ਹ ਆਉਣਾ ਪਿਆ ਉਹਨਾਂ ਨੇ ਆਉਣਾ ਆ ਸਾਨੂੰ ਪਿਕ ਕਰਨ ਨੂੰ ਸ਼ਾਮ ਨੂੰ ਆਉਣਗੇ ਹਨਾ ਨਵਾਬ ਸੋ ਅਸੀਂ ਸੋਚਿਆ ਕਿ ਅਸੀਂ ਪਹਿਲਾਂ ਚੱਲ ਜਾਨੇ ਆ ਕਿਉਂਕਿ ਲੇਟ ਬਹੁਤ ਹੋ ਜਾਣਾ ਉਹਨਾਂ ਨੇ

ਇੱਕ ਮਿੰਟ ਬਸ ਰੋਕ ਮਾਨੀ ਸਟਾਰਟ ਕਰੋ ਥੋੜਾ ਜਿਹਾ ਇੱਕ ਬੈਗ ਵਿੱਚ ਖੋਲ ਦੋ ਕਿ ਮੈਂ ਖੋਲ ਕਰ ਗਏ ਇਹ ਕਿੰਨਾ ਨਹੀਂ ਪਿਛੇ ਰੋ ਪੈਨੋਂ ਲਵਾ ਦੇ ਲਾ ਦੇ ਨਾ ਜਿਹੜਾ ਲਵਾਉਂਦਾ ਫਿਰ ਵੇਖ ਕੇ ਲਵਾ ਲਾਂਗੇ ਲੈ ਰੱਖ ਨਾ ਮੈਂ ਉਹ ਕਰ ਲੈਣਾ ਹੁਣ ਆ ਗਈ ਹੈ ਇਹ ਸਾਰੇ ਵਾਦ ਤੋਂ ਵਾਦੀ ਨੇ ਆਪਾਂ ਖਾਏ ਆਪ ਨੂੰ ਬੰਦੇ ਰੱਖ ਨਹੀਂ ਬੰਦ ਤੇ ਨਹੀਂ उनको भी सुना दो और कौन कौन है मैं नहीं जानता उसको बताओ तो ले जाओ तो सब टाइम मनी ड्रैग मत आजा मनी पब्लिक भी है आप लोग स्माइल करो वेट कैन फील स्माइल फिक्स स्माइल <laughs> <laughs> फते आई विल क्लीन इट इज ओके फते ने लगवा लिया टिक्का है ना बानी इधर देख फते लुक फते 가마나드저 사이드 잘 따라와라. 쳐 के बेटा धनिया बैठ जाओ पूरी खिला मिठाई उसको पूरी खानी है मुन्ने पूरी है फ्रैंकी पूरा मुंह खोल आ बिग आ यहां <laughs> <आ। laughs> पहले आप चारों ठीक से आ गया बैठ जाओ ओए अरे मन

ਕਿਪਲ ਬੈਠਾ ਨਾ ਫੇਰ ਆ ਗਈ ਤੂਫਾਨ ਹੈ ਮੈਨੂੰ ਲੱਗਾ ਡੱਬਾ ਚੁੱਕਣਾ ਪੈਣਾ ਇੱਥੋਂ ਮੈਡਮ ਜੀ ਆ ਗਿਆ ਬਚਾ ਲੈ ਚਾਹੇ ਤੁਮਹਾਂ ਇੱਥੇ ਜਿੰਦ ਵੀ ਚੱਲੀ ਘਟੇ ਨਾਲ ਆ ਜਾਓ ਬਾਏ ਜੀ ਜਿੰਦ ਬਹੁਤ ਯੋਰ ਆਈ ਟਾਈਮ ਵਾਈ ਇਹ ਗਵਾ ਨਹੀਂ

ਆ ਤੇ ਟੈਕ ਖਾਣੇ ਕੋ ਪੇਸ਼ੈਂਸ ਨਹੀਂ ਹੈਗਾ ਬਾਣੀ ਬਾਅਦ ਖੋਲ ਲੈਂਦੀ ਹੈ ਜੇ ਗਿਫਟਸ ਮਿਲ ਗਏ ਇਹਨਾਂ ਬੰਦਾ ਵੀ ਨਵਾਬ ਵਾਂਗੂ ਹੁਣੇ ਖੋਲ ਦੋ ਬਸ ਬਹੁਤ ਇੱਕ ਕੀ ਹੈ ਐਸਾ ਇੱਕ ਅਮ ਇਹ ਡਿਸੈਂਡਡ ਫਰਸ਼ ਕਰਤਾ ਹੀਗਾ ਤੇ ਹੁਣ ਜਨਰਲ ਮੈਂ ਕਰਾਉਣੀ ਪੀ ਸਲੀਪਿੰਗ ਤੁੰਗੀ ਸ਼ਿੱਕ ਤਾ ਮੇਰਾ ਬੱਪੂ ਜਾ ਮੈਂ ਦੇਖ ਲਓ ਬਾਣੀ ਤੇਰੀ ਮਾਤਾ ਸ਼੍ਰੀ ਜੀ ਨੇ ਦੇਖ ਲਿਆ ਪੇੜੇ ਪੱਕੇ ਆ ਟਾਲ ਜਾਂ ਟਾਲ ਜਾ ਰਹਿਣ ਦੇ ਜਿੰਦਗੀ ਦੇ ਵਰਗੀ ਆ मामੂ ਕੀ ਕਹਿੰਦੇ ਆ ਜਿੰਦ ਜਿੰਦ मामੂ ਆਂਦੇ ਜਿਹੜੀ ਜਿੰਦ ਆ ਉਹ ਹੈਗੀ ਆ ਮਮਾ ਵਰਗੀ ਸਾਰੇ ਕਹਿੰਦੇ ਡਾਡਾ ਵਰਗੀ ਆ ਨਹੀਂ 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 ਸਾਨੂੰ ਝੂਠ ਬੋਲਦੇ ਨਹੀਂ ਅਸ਼ਿ ਸੱਚੀ ਗੱਲ ਲਾਵਾ ਇਹ ਲਿਖੀ ਤਾਂ ਨਹੀਂ ਚਲਿਏ ਹੋਰ ਕੁਝ ਲੈਣਾ ਨਹੀਂ ਪਾਪਾ ਨੇ ਦੋ ਮਿੰਟ ਤੋਂ ਵੀ ਕਿਹਾ ਹੋਰ ਕੁਝ ਕੀ ਲੈਣਾ ਓਕੇ ਭਾਜੀ ਸੱਚੀ ਗੱਲ ਇਹ ਹੈ ਕੌਣ ਕੌਣ ਚੱਲੇ ਆਜੀ

ਇਦੂ ਨਕਲਾ ਇੱਥੇ ਹੀ ਜਾ ਭਜਾ ਤੂੰ ਚੱਲ ਦੇ ਕੁਰੀ ਇਹਨੇ ਬਾਨੂ ਸੁਪਨੇ ਲੈ ਜਾ ਮਾਂਮੀ ਕਹਿੰਦੇ ਜਿੰਨਾ ਦੀ ਆ ਉਹਨਾਂ ਨੂੰ ਪੁੱਛ ਬਾਈ ਤੇ ਸਾਡੀ ਆ ਸਾਡ ਨੂੰ ਬਚੜਾ ਬਾਹਰ ਦੇ ਬਾਣੀ ਨੂੰ ਵੇਖੋ ਪਰ ਲੈ ਇਹਨੂੰ ਨਕਲਾ ਬਾਏ ਗਾਈਜ਼ ਲੋ ਕਿ ਤੈਨੂੰ ਡੁੱਟਵਾ ਇਹਨੂੰ ਕਿ ਸਾਕ ਤੈਨੂੰ ਇਹ ਦੂ ਦੂ ਦੰਦੂ ਸਾਈਟ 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 ਕਾਫੋ ਮੋਟੇ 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 ਤਰਪਾਰੀ ਸਕੂਟਰ ਨਾ ਲੈ ਜਾਓ